ਕਾਰਗਿਲ ਜਿੱਤ ਨੂੰ ਪੱਚੀ ਸਾਲ ਹੋਏ ਪੂਰੇ, ਦੋ ਹਜ਼ਾਰ ਤੋਂ ਵੱਧ ਬੰਬ ਨਕਾਰਾ ਕਰਨ ਵਾਲੇ ਕਰਨਲ ਸਿੰਘ ਢਿੱਲੋਂ ਦੀ ਬਹਾਦਰੀ ਦੀ ਕਹਾਣੀ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਕਾਰਗਿਲ ਵਿਜੇ ਦਿਵਸ ਮਨਾਇਆ ਜਾ ਰਿਹਾ ਹੈ। ਕਾਰਗਿਲ ਜਿੱਤ ਨੂੰ ਪੱਚੀ ਸਾਲ ਪੂਰੇ ਹੋ ਗਏ ਹਨ। ਚੌਵੀ ਸਾਲ ਪਹਿਲਾਂ ਇਹ ਆਪਰੇਸ਼ਨ ਭਾਰਤੀ ਫੌਜਾਂ ਵੱਲੋਂ ਚਲਾਇਆ ਗਿਆ ਸੀ ਅਤੇ ਦੁਸ਼ਮਣਾਂ ਨੂੰ ਮਾਤ ਦਿੱਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਜੰਗ ਸ਼ੁਰੂ ਹੋਈ ਸੀ ਅਤੇ ਛੱਬੀ ਜੁਲਾਈ ਨੂੰ ਖਤਮ ਹੋਈ ਸੀ। ਤਕਰੀਬਨ ਇਹ ਦੋ ਕੁ ਮਹੀਨੇ ਜੰਗ ਚੱਲੀ, ਜਿਸ ਵਿੱਚ ਭਾਰਤੀ ਫੌਜਾਂ ਨੂੰ ਜਿੱਤ ਪ੍ਰਾਪਤ ਹੋਈ ਅਤੇ ਇਸ ਦਿਨ ਨੂੰ ਕਾਰਗਿਲ ਵਿਜੇ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ ਹੈ। ਕਾਰਗਿਲ ਜੰਗ ਦੇ ਵਿੱਚ ਹਰ ਇੱਕ ਸਿਪਾਹੀ ਦਾ ਰੋਲ ਸੀ, ਜਿਸ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜੰਗ ਦੇ ਵਿੱਚ ਯੋਗਦਾਨ ਪਾਇਆ ਅਤੇ ਦੁਸ਼ਮਣਾਂ ਨੂੰ ਮਾਤ ਦਿੱਤੀ। ਹਾਲਾਂਕਿ ਇਸ ਜੰਗ ਦੇ ਵਿੱਚ ਭਾਰਤ ਦੇ ਕਈ ਨੌਜਵਾਨ ਸ਼ਹੀਦ ਹੋ ਗਏ ਸਨ, ਲੇਕਿਨ ਤੁਹਾਨੂੰ ਅੱਜ ਅਸੀਂ ਕਰਨਲ ਸਿੰਘ ਢਿੱਲੋਂ ਦੀ ਕਹਾਣੀ ਸੁਣਾਵਾਂਗੇ, ਜਿਨ੍ਹਾਂ ਨੇ ਕਈ ਬੰਬ ਨੂੰ ਨਕਾਰਿਆ ਅਤੇ ਦੇਸ਼ ਦੇ ਜਵਾਨਾਂ ਨੂੰ ਵੀ ਬਚਾਇਆ ਅਤੇ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਬਗੈਰ ਜਵਾਨਾਂ ਤੱਕ ਰਾਸ਼ਨ ਵੀ ਪਹੁੰਚਾਇਆ। ਤੁਹਾਨੂੰ ਦੱਸ ਦਈਏ ਕਿ ਉਸ ਵੇਲੇ ਬੰਬ ਵਿਰੋਧੀ ਦਸਤੇ ਦੇ ਵਿੱਚ ਤੈਨਾਤ ਸਨ ਕਰਨਲ ਸਿੰਘ ਢਿੱਲੋਂ। ਸ਼੍ਰੀਨਗਰ ਤੋਂ ਲੇਹ ਜਾਣ ਵਾਲੇ ਰਸਤੇ ਦੇ ਵਿੱਚ ਇਹਨਾਂ ਦੀ ਡਿਊਟੀ ਲਗਾਈ ਗਈ ਸੀ। ਦੁਸ਼ਮਣ ਦੇ ਨਿਸ਼ਾਨੇ ਸੀ ਸਨ ਸ਼੍ਰੀਨਗਰ, ਲੇਕਿਨ ਉਹਨਾਂ ਦੀ ਟੀਮ ਨੇ ਦੋ ਹਜ਼ਾਰ ਦੇ ਕਰੀਬ ਦੁਸ਼ਮਣ ਵੱਲੋਂ ਸੁੱਟੇ ਹੋਏ ਬੰਬਾਂ ਨੂੰ ਨਕਾਰ ਕੇ ਸਿਰਫ ਫੌਜ ਤੱਕ ਰਾਸ਼ਨ ਅਤੇ ਗੋਲਾ ਬਾਰੂਦ ਪਹੁੰਚਾਉਣ ਵਾਲੇ ਮਾਰਗ ਨੂੰ ਬਚਾਇਆ, ਸਗੋਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਜੰਗ ਖਤਮ ਹੋਣ ਤੋਂ ਬਾਅਦ ਵੀ ਇੱਕ ਸਾਲ ਤੱਕ ਡਿਊਟੀ ਨਿਭਾਈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਬੰਬ ਉਹਨਾਂ ਵੱਲੋਂ ਨਕਾਰੇ ਗਏ ਸਨ। ਏਡੇ ਵੱਡੇ ਵੱਡੇ ਬੰਬ ਕਰਨਲ ਸਿੰਘ ਢਿੱਲੋਂ ਵੱਲੋਂ ਨਕਾਰੇ ਗਏ ਸਨ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤੀ ਅਤੇ ਜਾਨ ਜੋਖਿਮ ਵਿੱਚ ਪਾ ਕੇ ਇਸ ਜੰਗ ਦੇ ਵਿੱਚ ਆਪਣੀ ਡਿਊਟੀ ਨਿਭਾਈ ਅਤੇ ਇਸ ਜੰਗ ਨੂੰ ਜਿੱਤਿਆ ਵੀ। ਆਪਣੇ ਦੇਸ਼ ਦੇ ਕਈ ਨੌਜਵਾਨ ਇਸ ਜੰਗ ਦੇ ਵਿੱਚ ਸ਼ਹੀਦ ਵੀ ਹੋਏ।
ਉਹ ਕਈ ਵਾਰੀ ਇੱਦਾਂ ਹੁੰਦਾ, ਪਤਾ ਨਹੀਂ ਹੁਣ WhatsApp ਕਿਹੜੇ 'ਤੇ ਯੂਜ਼ ਕਰ ਰਹੇ, ਕਿਹੜੇ 'ਤੇ ਕਾਲਿੰਗ ਕਰ ਰਹੇ, ਪਤਾ ਨਹੀਂ ਉਹਨਾਂ ਦਾ।
ਉਹਨਾਂ ਦੀ ਯਾਦ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਛੱਬੀ ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਮਨਾਇਆ ਜਾਂਦਾ ਹੈ।
ਮੈਂ ਭੇਜ ਦਿੰਦਾ, ਹੁਣੇ ਭੇਜ ਦਿੰਦਾ।
ਹਾਲਾਂਕਿ ਕਾਰਗਿਲ ਵਿਜੇ ਦਿਵਸ ਦੇ ਪੱਚੀ ਸਾਲ ਪੂਰੇ ਹੋ ਗਏ ਹਨ, ਲੇਕਿਨ ਕਰਨਲ ਸਿੰਘ ਢਿੱਲੋਂ ਵੱਲੋਂ ਦੱਸਿਆ ਜਾਂਦਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਉਹ ਮਦਦ ਸਰਕਾਰਾਂ ਵੱਲੋਂ ਨਹੀਂ ਮੁਹੱਈਆ ਕਰਵਾਈਆਂ ਜਾ ਰਹੀਆਂ, ਜਿਹੜੀਆਂ ਕਿ ਕਰਵਾਈਆਂ ਜਾਣੀਆਂ ਸਨ। ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪੱਧਰੀ, ਸੂਬਾ ਪੱਧਰੀ ਸਮਾਗਮ ਹੋਣੇ ਚਾਹੀਦੇ ਹਨ, ਤਾਂ ਜੋ ਕਿ ਹਰ ਇੱਕ ਨੌਜਵਾਨ, ਹਰ ਇੱਕ ਦੇਸ਼ ਦਾ ਨਾਗਰਿਕ ਸ਼ਹੀਦਾਂ ਨੂੰ ਯਾਦ ਕਰੇ, ਜੋ ਕਿ ਉਸ ਵੇਲੇ ਕਾਰਗਿਲ ਜੰਗ ਦੇ ਵਿੱਚ ਸ਼ਹੀਦ ਹੋਏ ਸਨ। ਤੇ ਆਓ ਸੁਣਦੇ ਹਾਂ ਕਰਨਲ ਸਿੰਘ ਢਿੱਲੋਂ ਦੀ ਪੂਰੀ ਕਹਾਣੀ।
ਬੰਬ ਜਿਹੜੇ ਐਕਸਪਲੋਡ ਨਹੀਂ ਹੋਏ ਤੇ ਉਹ ਸਾਡੇ ਆਪਰੇਸ਼ਨ ਨੂੰ ਹਿੰਡਰੈਂਸ ਕਰ ਰਹੇ ਨੇ, ਵਾਧਾ ਪਹੁੰਚਾ ਰਹੇ ਨੇ। ਜਿਵੇਂ ਕੋਈ ਰੋਡ ਤੇ ਅਨਐਕਸਪਲੋਡਡ ਪਿਆ ਤੇ ਅਸੀਂ ਉਹਨੂੰ ਫਟਾਫਟ ਕਲੀਅਰ ਕਰਨਾ। ਸਾਡੀਆਂ ਟੀਮਾਂ ਉਹ ਸਾਰੇ ਏਰੀਏ 'ਚ ਡਿਪਲੋਇਡ ਸੀ ਤੇ ਬੜੀਆਂ ਸਾਰੀਆਂ ਚੀਜ਼ਾਂ ਉੱਥੇ ਨਾਲ ਦੀ ਨਾਲ ਸੀ ਜਿਹੜੀਆਂ, ਕਿਉਂਕਿ ਆਪਰੇਸ਼ਨ ਲਗਾਤਾਰ ਚੌਵੀ ਘੰਟੇ ਚੱਲ ਰਿਹਾ ਸੀ ਤੇ ਬੜਾ ਪ੍ਰੈਸ਼ਰ ਹੁੰਦਾ ਸੀ ਵੀ ਜੇ ਕਿਤੇ ਰੋਡ ਬਲੌਕ ਹੋ ਗਿਆ ਬੰਬਬਾਰੀ ਕਰਕੇ, ਇਹਨੂੰ ਫਟਾਫਟ ਕਲੀਅਰ ਕੀਤਾ ਜਾਵੇ। ਔਰ ਉਸ ਤੋਂ ਬਾਅਦ ਵੀ ਕਾਫੀ ਦੇਰ ਤੱਕ ਜਿਹੜੀ ਇਹ ਚੀਜ਼ ਸਾਨੂੰ ਇਹ ਕਰਨਾ ਪਿਆ।
ਢਿੱਲੋਂ ਸਾਹਿਬ, ਬਹੁਤ ਸਾਰੇ ਸਾਡੇ ਜਵਾਨ ਵੀ ਸ਼ਹੀਦ ਹੋਏ, ਪਰਲੇ ਪਾਸੇ ਵੀ ਸ਼ਹੀਦ ਹੋਏ। ਸੋ ਲੱਗਦਾ ਕਿਤੇ ਨਾ ਕਿਤੇ ਜਿਸ ਤਰ੍ਹਾਂ ਅ, ਸਾਡੇ ਬਹੁਤ ਸਾਰੇ ਜਵਾਨਾਂ ਦਾ ਨੁਕਸਾਨ ਵੀ ਹੋਇਆ, ਸ਼ਹੀਦ ਵੀ ਹੋਇਆ, ਸੋ ਤੁਹਾਡੇ ਵੀ ਕੋਈ ਸਾਥੀ ਸੀਗੇ ਜਿਹੜੇ ਉਹ ਇਸ ਜੰਗ ਦੇ ਦੌਰਾਨ ਤੁਹਾਡੇ ਤੋਂ ਵਿਛੜੇ ਕੀ?
ਬਿਲਕੁਲ ਸੀ, ਬਹੁਤ ਸੀ ਜੀ। ਮੈਂ ਹੁਣ ਜੇ ਨੋਟੇਬਲ ਸੀ ਸਾਡੇ ਸਕੁਆਡਰਨ ਲੀਡਰ ਰਾਜੀਵ ਪੁੰਡੀਰ ਸੀ ਏਅਰ ਫੋਰਸ ਦੇ, ਜਿਹੜਾ ਮੀ ਸਤਾਰਾਂ ਕ੍ਰੈਸ਼ ਹੋਇਆ, ਉਹ ਉਹਨੂੰ ਪਾਇਲਟ ਸੀ, ਉਹ ਅ, ਉਡਾ ਰਹੇ ਸੀ ਅ, ਉਹ। ਔਰ ਅਨਫੋਰਚੂਨੇਟਲੀ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਆਪਰੇਟ ਕੀਤਾ ਸੀ, ਇਸ ਕਰਕੇ ਉਹ ਲੀਡ ਕਰ ਰਹੇ ਸੀ ਆਪਰੇਸ਼ਨ, ਤੇ ਉਹਨਾਂ ਨੇ ਅੰਦਾਜ਼ਾ ਨਹੀਂ ਸੀ ਵੀ ਉਹਨਾਂ ਕੋਲੇ ਐਂਟੀ ਟੈਂਕ ਗਨਸ ਵੀ ਨੇ, ਕਿਉਂਕਿ ਅਸੀਂ ਸੋਚ ਰਹੇ ਸੀ ਸ਼ਾਇਦ ਲੋ ਲੈਵਲ ਦੀ ਵਾਰਫੇਅਰ ਹੈ, ਐਡੇ ਹਥਿਆਰ ਨਹੀਂ ਹੈ। ਉਹਨਾਂ ਕੋਲੇ ਐਂਟੀ ਟੈਂਕ ਗਨਸ ਵੀ ਤੇ ਐਂਟੀ ਏਅਰਕ੍ਰਾਫਟ ਗਨ ਵੀ ਉੱਥੇ ਉਹ ਰੱਖੀ ਬੈਠੇ ਸੀ ਤੇ ਨੁਕਸਾਨ ਹੋਇਆ। ਬਹੁਤ ਸਾਰੇ ਹੋਰ ਅਮ, ਲੋਕ ਜੋ ਸ਼ਹੀਦ ਹੋਏ ਉੱਥੇ। ਅ, ਅੱਜ ਵੀ ਜਦੋਂ ਫੋਟੋਆਂ ਦੇਖਦੇ ਹਾਂ ਤੇ ਲੱਗਦਾ ਹੈ ਵੀ ਪੱਚੀ ਸਾਲ ਨਹੀਂ ਹੈ, ਕੱਲ੍ਹ ਦੀਆਂ ਗੱਲਾਂ ਨੇ। ਇਹ ਬੰਦੇ ਸਾਡੇ ਨਾਲ ਹੱਸਦੇ ਖੇਡਦੇ ਸੀ ਤੇ ਅਸੀਂ ਉਸ ਤੋਂ ਬਾਅਦ ਇਹਨਾਂ ਨੂੰ ਪੀਸੇ 'ਚ ਇਕੱਠੇ ਕਰਕੇ ਅਸੀਂ ਬੈਗਾਂ 'ਚ ਪਾਇਆ ਤੇ ਬਕਸਿਆਂ 'ਚ ਪਾਇਆ, ਤੇ ਕਿਸ ਤਰ੍ਹਾਂ ਜਦੋਂ ਬਾਡੀਜ਼ ਘਰਾਂ ਪਹੁੰਚੀਆਂ ਤੇ ਉਹਨਾਂ ਦੇ ਘਰਦਿਆਂ ਦਾ ਕੀ ਹਾਲ ਸੀ।
ਸਰ, ਲੱਗਦਾ ਵੀ ਸਾਡੇ ਜਿਹੜੇ ਅ, ਦੇਸ਼ ਦੀਆਂ ਸਰਕਾਰਾਂ, ਪ੍ਰਸ਼ਾਸਨ ਆ, ਯਾਦਦਾਸ਼ਤ ਬੜੀ ਕਮਜ਼ੋਰ ਹੈ ਕਿ ਜਦੋਂ ਜੰਗ ਹੁੰਦੀ ਹੈ ਉਦੋਂ ਤਾਂ ਸਾਡੇ ਸਾਨੂੰ ਯਾਦ ਵੀ ਕੀਤਾ ਜਾਂਦਾ ਹੈ, ਸਨਮਾਨਿਤ ਵੀ ਕੀਤਾ ਜਾਂਦਾ ਹੈ, ਪਰ ਜਦੋਂ ਕੁਝ ਸਾਲ ਬੀਤ ਜਾਂਦੇ ਆ, ਯਾਦਦਾਸ਼ਤ ਕਮਜ਼ੋਰ ਹੁੰਦੀ ਜਾਂਦੀ ਹੈ ਤੇ ਆਰਮੀ ਮੈਨ ਖਾਸ ਕਰਕੇ ਪੰਦਰਾਂ ਅਗਸਤ, ਛੱਬੀ ਜਨਵਰੀ ਜੋਗੇ ਰਹਿ ਜਾਂਦੇ ਆ, ਉਹਨਾਂ ਤੇ ਵੀ ਕਦੇ ਕਦੇ ਨਹੀਂ ਬੁਲਾਇਆ ਜਾਂਦਾ। ਲੱਗਦਾ ਵੀ ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਬਿਲਕੁਲ, ਪੰਦਰਾਂ ਅਗਸਤ, ਛੱਬੀ ਜਨਵਰੀ ਇੱਕ ਜਿਹੜੀ ਗਵਰਨਮੈਂਟ ਪਾਵਰ 'ਚ ਹੁੰਦੀ ਆ, ਉਹਨਾਂ ਦੇ ਮੰਤਰੀਆਂ ਸੰਤਰੀਆਂ ਦਾ ਫੰਕਸ਼ਨ ਰਹਿ ਜਾਂਦਾ ਹੈ। ਜਿਨ੍ਹਾਂ ਨੇ ਇਸ ਆਜ਼ਾਦੀ ਦੀਆਂ ਜੰਗਾਂ ਵਾਸਤੇ ਲੜਿਆ, ਸ਼ਹੀਦਾਂ ਦੇ ਪਰਿਵਾਰ ਨੇ, ਸੇਮ ਕਾਰਗਿਲ ਦੀ ਲੜਾਈ ਆ, ਕੱਲ੍ਹ ਬੜਾ ਵੱਡਾ ਫੰਕਸ਼ਨ ਹੋਣਾ ਤਾਂ ਉੱਥੇ ਕਾਰਗਿਲ ਹੋ ਰਿਹਾ, ਪ੍ਰਾਈਮ ਮਿਨਿਸਟਰ ਜਾ ਰਹੇ ਨੇ, ਪਰ ਜਿਹੜੇ ਬੰਦਿਆਂ ਨੇ ਐਕਚੁਅਲੀ ਪਾਰਟੀਸਪੇਟ ਕੀਤਾ ਹੈ, ਜਿਹੜੇ ਉੱਥੇ ਇੰਜਰਡ ਹੋ ਗਏ ਨੇ, ਕਿਸੇ ਦੀ ਲੱਤ ਚਲੀ ਗਈ ਹੈ, ਕਿਸੇ ਦੀ ਬਾਂਹ ਚਲੀ ਗਈ ਹੈ, ਜਾਣੀ ਮੇਜਰ ਡੀ ਪੀ ਸਿੰਘ ਨੇ ਇੱਕ ਜਿਹਨੇ ਦੇ ਬਲੇਡ ਰਨਰ ਕਹਿੰਦੇ ਨੇ, ਉਹ ਅ, ਲੱਤਾਂ ਚਲੀ ਗਈ ਸੀ, ਤੇ ਉਹ ਉਹੋ ਜਿਹੇ ਹਜ਼ਾਰਾਂ ਬੰਦੇ ਨੇ ਜਿਨ੍ਹਾਂ ਨੂੰ ਕੱਲ੍ਹ ਨੂੰ ਕਿਸੇ ਨੇ ਪੁੱਛਣਾ ਨਹੀਂ, ਪਰ ਫੰਕਸ਼ਨ ਵੱਡੇ ਵੱਡੇ ਹੋਣਗੇ। ਇਸ ਕਰਕੇ ਜਿਹੜੇ ਅਸਲ ਅ, ਹੱਕਦਾਰ ਨੇ, ਕਿਉਂਕਿ ਕਾਰਗਿਲ ਦੀ ਲੇਟੈਸਟ ਹੀ ਹੈ, ਪੱਚੀ ਸਾਲ ਕੋਈ ਵੱਡਾ ਅਰਸਾ ਨਹੀਂ ਹੈ, ਤੇ ਵਿਧਵਾਵਾਂ ਵੀ ਨੇ ਜਿਹੜੀਆਂ, ਉਹ ਵੀ ਨੇ ਅ, ਜਿਉਂਦੀਆਂ ਨੇ, ਤੇ ਦੂਜੇ ਇਹ ਵੀ ਨੇ, ਸਰਵਿੰਗ ਲੋਕ ਵੀ ਨੇ, ਤੇ ਕੁਛ ਨਾ ਕੁਛ ਜਿਹੜੀ ਰੈਕੋਗਨੀਸ਼ਨ ਹੈ ਤਹਿਸੀਲ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਥੋੜ੍ਹੀ ਬਹੁਤ ਹੋਣੀ ਚਾਹੀਦੀ ਹੈ।
ਬਹੁਤ।